ਦੇਖਦੇ ਤਾਂ ਯਾਰ, ਉਹ ਕੀ ਕਰੀ ਜਾਂਦੇ ਆ, ਵੇਖਦੇ ਆ। ਠੀਕ ਹੈ ਗੋਰਾ ਜੀ, ਕਿਵੇਂ ਹੋ?
ਆਓ ਤੁਸੀਂ ਦੱਸੋ ਕਿਵੇਂ, ਅੱਜ ਕਿੱਧਰ ਘੁੰਮਦੇ ਫਿਰਦੇ ਆ?
ਆ ਕੀ ਕਰੀ ਜਾਂਦੇ ਹੋ ਬਾਈ?
ਇਹ ਬਣਾਉਣੇ ਆ ਘਣ ਜੀਵ ਅੰਮ੍ਰਿਤ।
ਘਣ ਜੀਵ ਅੰਮ੍ਰਿਤ ਕਿਵੇਂ? ਘਣ ਜੀਵ ਅੰਮ੍ਰਿਤ ਕੀ ਮਤਲਬ, ਕੀ ਹੁੰਦਾ ਘਣ ਜੀਵ ਅੰਮ੍ਰਿਤ?
ਘਣ ਜੀਵ ਅੰਮ੍ਰਿਤ ਜਿਵੇਂ ਅਸੀਂ ਇਹ ਜਿਹੜਾ ਘਣ ਜੀਵ ਅੰਮ੍ਰਿਤ ਹੈ, 1 ਏਕੜ ਦਾ 6 ਕੁਆਂਟਲ ਹੀ ਪਾਉਣਾ ਹੈ।
ਅੱਛਾ, ਨਹੀਂ,
ਇਹਦਾ ਤੁਹਾਨੂੰ ਦੱਸ ਦੇਣਾ ਵੀ ਜਿਵੇਂ 1 ਕੁਆਂਟਲ ਆਪਾਂ ਗਲੀ ਸੜੀ ਰੂੜੀ ਲੈ ਲਈ ਹੈ, ਉਹਦੇ ਵਿੱਚ 10 ਲੀਟਰ ਗਊ ਮੂਤਰ ਜਿਹੜਾ ਪਿਆ ਹੈ, 1 ਕਿਲੋ ਗੁੜ ਤੇ 1 ਕਿਲੋ ਵੇਸਣ ਤੇ ਥੋੜ੍ਹੀ ਜਿਹੀ ਜਿੰਦਾ ਮਿੱਟੀ ਜਿਹੜੀ ਆਪਾਂ ਬੋਹੜ ਜਾਂ ਪਿੱਪਲ ਦੇ ਥੱਲਿਓਂ, ਇਹ ਜਿੰਦਾ ਮਿੱਟੀ ਆਵੇ ਬੋਹੜ ਦੇ ਥੱਲਿਓਂ ਦੀ ਜਿਹੜੀ ਉੱਥੋਂ ਲਈ ਹੈ।
ਹਾਂ, ਅੱਛਾ, ਆਹ ਜਿਹੜਾ ਪਿਆ, ਹਾਂ, ਅੱਛਾ, ਆਹ ਮਿੱਟੀ, ਇਹ ਜਿੰਦਾ ਮਿੱਟੀ ਹੈ, ਇਹ ਬੋਹੜ ਦੇ ਥੱਲੇ ਦੀ ਮਿੱਟੀ ਹੈ। ਅੱਛਾ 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 ਅੱਛਾ।
ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਹਦੇ
ਨਹੀਂ ਨਹੀਂ, ਆਹ ਮਿੱਟੀ ਕਾਹਤੋਂ ਲਈ ਹੈ?
ਵਿੱਚ ਇੱਕ ਜੀਵਾਣੂ ਹੁੰਦੇ ਆ, ਬੈਕਟੀਰੀਆ, ਹਾਂ, ਉਹ ਇਹਦੇ ਵਿੱਚ ਵੀ ਹੁੰਦਾ, ਪਿਸ਼ਾਬ ਦੇ ਵਿੱਚ ਵੀ ਹੁੰਦਾ, ਦੋਨਾਂ ਚੀਜ਼ਾਂ ਦੇ ਵਿੱਚ, ਤੇ ਰੂੜੀ ਦੇ ਵਿੱਚ ਵੀ ਹੁੰਦਾ, ਗੋਬਰ ਦੇ ਵਿੱਚ।
ਬੈਕਟੀਰੀਆ ਹੁੰਦਾ। ਅੱਛਾ, ਹਾਂ, ਅੱਛਾ,
ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਉਹਦੇ ਵਿੱਚ ਮਿਕਸ ਕਰਕੇ ਪਾ ਦਿਆਂਗੇ।
ਤੇ ਆਹ ਵੇਸਣ ਹੈ,
ਬੇਸਣ ਤੇ ਜਿਹੜਾ ਗੁੜ ਪਾਵਾਂਗੇ, ਇਹ ਜਿਹੜੇ ਉਹਦੇ ਵਿੱਚ ਬੈਕਟੀਰੀਆ ਹੈਗਾ ਉਹਦੇ ਖੁਰਾਕ ਹੈ।
ਆਹ ਜਿਹੜੀ ਰੂੜੀ ਹੈ, ਇਹਦੇ ਵਿੱਚ ਉਹ ਕਰੋਗੇ ਤੁਸੀਂ?
ਇਹਦੇ ਵਿੱਚ ਕਰਨਾ ਇਹ।
ਅੱਛਾ ਅੱਛਾ ਜੀ।
ਇਹ ਜਿਵੇਂ ਅਸੀਂ 1 ਏਕੜ ਦੀ 6 ਕੁਇੰਟਲ ਲਾਣੇ ਆ, ਜਿਵੇਂ ਹੁਣ ਆਪਾਂ 1 ਕੁਇੰਟਲ ਬਣਾ ਰਹੇ ਹਾਂ, 1 ਕੁਇੰਟਲ ਬਣਾਉਣੀ ਸੌਖੀ ਹੈ।
ਹਾਂ, ਅੱਛਾ,
ਇਹਨੂੰ ਜੇ ਆਪਾਂ 6 ਕੁਇੰਟਲ ਬਣਾ ਕੇ ਇੱਕ ਵਾਰੀ 'ਚ ਰੱਖ ਲਾਂਗੇ ਤਾਂ ਇੱਕ ਸੀਜ਼ਨ ਦੇ ਵਿੱਚ ਇਹ 6 ਕੁਇੰਟਲ ਬਹੁਤ ਹੈ।
ਫਿਰ ਉਹ ਤਾਂ ਜੇ ਮੀਂਹ ਮੂੰਹ ਉੱਤੇ ਪੈ ਜੇ?
ਨਹੀਂ, ਮੀਂਹ ਨਹੀਂ, ਇਹਦੇ ਵਿੱਚ ਆਪਾਂ ਇਹਨੂੰ ਜਿਵੇਂ ਹੁਣ ਕੇਰਾਂ ਬਣਾ ਲਈ, ਇਹ 40 ਦਿਨਾਂ ਦੇ ਵਿੱਚ ਤਿਆਰ ਹੋ ਜੂਗੀ ਸਹੀ।
ਅੱਛਾ,
40 ਦਿਨਾਂ ਬਾਅਦ ਇਹਨੂੰ ਗੱਟਿਆਂ ਦੇ ਵਿੱਚ ਪਾ ਕੇ ਤੇ ਅਲੱਗ ਰੱਖ ਦਿਓ ਇੱਕ ਕਮਰੇ ਦੇ ਵਿੱਚ। ਜਦੋਂ ਵੀ ਜਿਵੇਂ ਆਪਾਂ ਦੂਜੀ ਫਸਲ ਦੇ ਵਿੱਚ ਆਪਾਂ ਜਦੋਂ ਪਾਣੀ ਲਾਉਣਾ, ਯੂਰੀਆ ਜਾਂ DAP ਪਾਉਣੇ ਆ, ਉਸ ਤਰੀਕੇ ਨਾਲ 1 ਕੁਇੰਟਲ ਦਾ ਇਹਦੇ ਵਿੱਚ ਫਸਲ ਦੇ ਵਿੱਚ ਛਿੱਟਾ ਦੇ ਦਿਓ, ਕਿਸੇ ਤਰ੍ਹਾਂ ਦੀ ਵੀ ਕੋਈ ਫਸਲ ਹੈ। ਤੇ ਜਾਂ ਆਪਾਂ ਜਿਵੇਂ ਕਣਕ ਦੀ ਬਿਜਾਈ ਕਰਨੀ ਹੈ, ਕਣਕ ਦੀ ਬਿਜਾਈ ਕਰਨ ਵੇਲੇ ਵੀ ਉਦੋਂ ਜਿਵੇਂ ਆਪਾਂ DAP ਪਾਉਣੇ ਆ, ਜਿਹਨੇ ਬਿਨ ਕੈਮੀਕਲ ਤੋਂ ਖੇਤੀ ਕਰਨੀ ਹੈ, ਉਹਦੇ ਵਾਸਤੇ ਇਹ ਨਾਲ ਨਾਲ ਉਹਨੂੰ ਬੀਜ ਵੀ ਸਕਦੇ ਆਪਾਂ ਇਹਨੂੰ।
ਨਹੀਂ, ਨਹੀਂ, ਲੋਕ ਤਾਂ ਕਹਿੰਦੇ ਵੀ ਚੱਲ ਰੂੜੀ ਠੀਕ ਹੈ, ਅਗਲਾ 5-6 ਟਰਾਲੀਆਂ 7 ਟਰਾਲੀਆਂ ਕਿੱਲੇ ਦੀਆਂ ਪਾ ਦਿੰਦਾ ਹਨਾ, ਤੇ ਫਿਰ ਇਹ 'ਤੇ ਤਾਂ ਮਿਹਨਤ ਜ਼ਿਆਦਾ ਲੱਗਦੀ
ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਆਪਾਂ ਨੂੰ ਪਤਾ ਸਾਰੇ ਕਿ ਕਿਸਾਨਾਂ ਕੋਲੇ ਪਸ਼ੂ ਬਹੁਤ ਘੱਟ ਹੁੰਦੇ ਜਾ ਰਹੇ ਆ, ਤੇ ਉਸੇ ਤਰੀਕੇ ਦੇ ਨਾਲ ਇਹਨੇ ਵੀ ਅਸੀਂ ਇੱਕ ਜੇ ਦੇਸੀ ਗਾਂ ਹੈਗੀ ਆ ਤੇ ਇੱਕ ਦੇਸੀ ਗਾਂ ਦੇ ਨਾਲ ਅਸੀਂ 30 ਕਿੱਲਿਆਂ ਦੀ ਬਿਨਾਂ ਕੈਮੀਕਲ ਤੋਂ ਖੇਤੀ ਕਰ ਸਕਦੇ ਹਾਂ।
ਜੀ। ਹਾਂ, ਅੱਛਾ,
ਉਹਦਾ ਜਿਵੇਂ ਹੁਣ 10 ਕਿਲੋ ਗੋਬਰ ਚਾਹੀਦਾ ਹੁੰਦਾ ਜਿਵੇਂ ਜੀਵ ਅੰਮ੍ਰਿਤ ਬਣਾਉਣਾ, ਤੇ ਆਹ 1 ਕੁਇੰਟਲ ਚਾਹੀਦਾ। ਜਿਵੇਂ ਘਣ ਜਿਵੇਂ ਇਹਨੂੰ ਸੁਕਾ ਕੇ ਵਧੀਆ ਰੂੜੀ ਨੂੰ ਤਿਆਰ ਕਰ ਲਓ।
ਹਾਂ,
ਹੁਣ ਭੁਰਭੁਰੀ ਹੋ ਗਈ ਆ, ਦੇਖ ਸਕਦੇ ਤੁਸੀਂ, ਵਧੀਆ ਭੁਰਭੁਰੀ ਰੂੜੀ ਆ ਇਹ।
ਹਾਂ,
ਤੇ ਇਹਦੇ ਵਿੱਚ 10 ਲੀਟਰ ਗਾਂ ਦਾ ਮੂਤਰ ਪਾਉਣਾ ਆਪਾਂ, ਤੇ 1 ਕਿਲੋ ਗੁੜ ਤੇ 1 ਕਿਲੋ ਬੇਸਣ ਪਾਉਣਾ ਤੇ ਆਹ ਮਿੱਟੀ ਪਾਉਣੀ ਹੈ ਬਸ।
ਤੇ ਮਿੱਟੀ। ਇਹ ਕਿੰਨੇ ਦਿਨਾਂ 'ਚ ਤਿਆਰ ਹੋ ਜੂਗੀ?
ਇਹ 40 ਦਿਨਾਂ 'ਚ ਸਹੀ ਤਿਆਰ ਹੋ ਜੂਗੀ।
ਨਹੀਂ, ਜੇ ਜਲਦੀ
ਜਲਦੀ ਪਾਉਣੇ ਤਾਂ ਇਹਨੂੰ 3 ਜਾਂ 4 ਦਿਨਾਂ ਦੇ ਵਿੱਚ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ।
ਵੀ ਉੱਥੇ ਬਣੀ ਜਾਊਗੀ।
ਉੱਥੇ ਖੇਤ ਦੇ ਵਿੱਚ ਵੀ ਬਣੀ ਜਾਊਗੀ ਤੇ ਜਿੰਨਾ ਹੋ ਸਕਦਾ ਵੀ ਇਹਨੂੰ ਜਿੰਨਾ ਵੱਧ ਟਾਈਮ ਆਪਾਂ ਰੱਖ ਕੇ ਤਿਆਰ ਕਰ ਲਾਂਗੇ, ਉਨੇ ਵਧੀਆ ਰਹੂਗਾ।
ਅੱਛਾ, ਕੰਮ ਇਹ ਵੱਧ ਕਰਦੀ ਹੈ ਕਿ ਰੂੜੀ ਵੱਧ ਕਰਦੀ ਹੈ?
ਇਹ ਕੰਮ ਵੱਧ ਕਰੂਗੀ, ਕਿਉਂ ਇਹ ਇੱਕ ਜਿਉਂਦਾ ਖਾਦ ਤਿਆਰ ਹੋ ਗਈ ਹੈ।
ਇਹਨੇ ਲਗਾਤਾਰ ਕੰਮ ਕਰੀ ਤੇ ਰੂੜੀ ਉਹ ਪੱਕੀ ਹੁੰਦੀ ਹੈ ਮਤਲਬ।
ਇਹਨੇ ਲਗਾਤਾਰ ਕੰਮ ਕਰੀ ਜਾਣਾ। ਰੂੜੀ ਉਹ ਤਾਂ 6 ਮਹੀਨਿਆਂ ਬਾਅਦ ਉਹਨੇ ਜਾ ਕੇ ਕਿਤੇ ਕੰਮ ਸ਼ੁਰੂ ਕਰਨਾ।
ਉਹਦਾ ਮਤਲਬ ਆਇਆ ਵੀ ਜਿਵੇਂ ਰੋਟੀ ਪੱਕੀ ਆਪਾਂ ਖਾ ਲਈ, ਉਹਨੇ ਇੱਕੇ ਵਾਰੀ ਆਪਾਂ ਨੂੰ ਤਾਕਤ ਦੇਣੀ ਹੈ।
ਬਿਲਕੁਲ ਬਿਲਕੁਲ।
ਤੇ ਜਿਹੜੀ ਆਹ ਜਿਉਂਦੀ ਚੀਜ਼, ਜਿਵੇਂ ਕੱਚਾ ਆਪਾਂ ਖਾਂਦੇ ਹਾਂ, ਉਹਨੇ ਹੌਲੀ ਹੌਲੀ ਤਾਕਤ ਦੇਈ ਜਾਣੀ ਹੈ।
ਇਹਨੇ ਹੌਲੀ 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 ਤਾਕਤ ਦੇਈ ਜਾਣੀ ਹੈ। ਇਸੇ ਕਰਕੇ ਅੱਜ ਉਸ ਤਰੀਕੇ ਨਾਲ ਬਣਾ ਰਹੇ ਹਾਂ।
ਫਿਰ ਤਾਂ ਕਿਸਾਨ ਨੂੰ ਯੂਰੀਆ ਡੀਏਪੀ ਦੀ ਲੋੜ ਨਹੀਂ ਪੈਣੀ, ਜੇ ਮੰਨ ਲਾ ਵੀ ਇਹ ਐਦਾਂ ਬੈਕਟੀਰੀਆ ਤੁਸੀਂ ਛੱਡੀ ਜਾਂਦੇ ਆ ਹਨਾ, ਤੇ ਮਿੱਟੀ ਉਪਜਾਊ ਹੋ ਜੂਗੀ ਤੇ ਜਿਹੜਾ ਇਹ ਜੀਵਾਣੂ ਇਹ ਕੰਮ ਕਰੀ ਜਾਣਗੇ।
ਹਾਂ ਹਾਂ।
ਅੱਛਾ।
ਬਿਲਕੁਲ, ਆਹ ਤੁਸੀਂ ਦੇਖੋ, ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਬਣਾਉਣਾ।
ਹਾਂ, ਬੁਲਾਓ ਜੀ।
ਆਹ ਬੇਸਣ ਹੈ। ਇਹਨੂੰ ਬੇਸਣ ਨੂੰ ਚੰਗੀ ਤਰ੍ਹਾਂ ਇਹਦੇ ਉੱਤੇ ਦਾਣਾ ਦੇ ਦੇਣਾ ਆਪਾਂ।
ਅੱਛਾ, ਕੰਮ ਕਰੀ ਜਾਂਦੇ ਹੋ। ਅੱਛਾ, ਤੁਹਾਡਾ ਨਾਮ ਕੀ, ਮੋਹਨ ਸਿੰਘ ਜੀ?
ਹਾਂ ਜੀ।
ਅੱਛਾ, ਤੁਹਾਡਾ ਖੇਤ ਹੈ ਇਹ?
ਹਾਂ ਜੀ, ਹਾਂ।
ਇਹ ਪਹਿਲਾਂ ਵੀ ਕਦੇ ਬਣਾਇਆ ਇਹ ਕੰਮ?
ਨਾ ਜੀ ਨਾ, ਅਸੀਂ ਨਹੀਂ ਬਣਾਇਆ।
ਇਹ ਪਹਿਲੀ ਵਾਰੀ ਬਣਾ ਰਹੇ ਹੋ?
ਪਹਿਲੀ ਵਾਰੀ ਤਾਂ ਹੁਣ ਵੇਹਨੇ ਆ ਵੀ ਕੀ ਕੋਈ ਬਣ ਰਿਹਾ, ਕਿ ਮੈਂ ਪਾਉਣ ਦਾ ਢੰਗ ਤਰੀਕੇ।
ਅੱਛਾ।
ਫਿਰ ਉਵੇਂ ਬਣਾ ਕੇ ਤਾਂ ਹੀ ਫਿਰ ਥੋੜਾ ਬਣਵਾ ਕੇ ਵੇਹਨੇ ਆ।
ਨਹੀਂ, ਤੁਸੀਂ ਆਰਗੈਨਿਕ ਦਾ ਖੇਤ ਕਰੀ ਜਾਂਦੇ ਹੋ?
ਉਹ ਕਰਦੇ ਆ, ਫਿਰ ਵੀ ਉਹ ਇਹ ਚੀਜ਼ ਨਹੀਂ ਪਾਈ, ਰੂੜੀ ਪਾ ਦਿੱਤੀ।
ਨਹੀਂ, ਕਿੰਨਾ ਕੁ ਕਰੀ ਜਾਂਦੇ ਆਰਗੈਨਿਕ?
ਬਸ 6-7 ਕਨਾਲਾਂ ਤੱਕ ਕਰੀਦਾ, ਕੋਈ ਕਮਾਦ ਲਾ ਲਿਆ, ਕੋਈ ਮੱਕੀ ਮੁੱਕੀ ਲਾ ਲਈਦੀ ਹੈ। ਕੋਈ ਕਣਕ 5 ਕਨਾਲ ਉਹ ਬੀਜ ਲਈਦੀ ਹੈ, ਆਪਦੇ ਖਾਣ ਜੋਗਰਾ ਕਰ।
ਫਿਰ ਆਹ ਤਾਂ ਵਧੀਆ ਚੀਜ਼ ਹੈ, ਬਿਨਾਂ ਰੇਹ ਸਪਰੇ ਤੋਂ ਵਧੀਆ ਹੋ ਜੂਗੀ, ਹੈ ਨਾ?
ਬਹੁਤ ਵਧੀਆ। ਉਹ ਦੂਜੇ ਘੋਲ ਜੇ ਬਣਾਏ ਆ ਜਿਹੜੇ ਉੱਤੇ ਸਪਰੇਅ ਕਰਨ ਵਾਸਤੇ ਹੁੰਦੇ ਆ ਵੀ ਆਕੋ ਹੈਂਗੋ ਉਂਗੋ ਜਿਹੜੇ ਉਹ ਚੀਜ਼ਾਂ ਹੁੰਦੀਆਂ, ਉਹ ਬਣਾਏ ਸੀ।
ਹਾਂ। ਅੱਛਾ।
ਹਾਂ।
ਉਹ ਤਾਂ ਮਤਲਬ ਵੀ ਕੌੜੇ ਪੱਤਿਆਂ ਦੇ ਜਿਵੇਂ ਹੋ ਗਏ ਉਹ
ਹਾਂ, ਉਹ ਘੋੜੇ ਪੱਤੇ ਕਰਨ ਤੋਂ ਵੀ ਕੋਈ ਇਹਨੂੰ ਕੋਈ ਚੀਜ਼ ਚੁੰਬੜੇ ਨਾ, ਹਾਂ ਹਾਂ, ਕੀੜਾ ਨੁਕਸਾਨ ਨਾ ਕਰੇ, ਉਹਦੇ ਵਾਸਤੇ ਵੀ ਉਹ ਠੀਕ ਹੈ ਵੀ 4 ਲੀਟਰਾਂ ਦੇ ਡਰਮੀ 'ਚ ਪਾਓ ਉਹਨੂੰ, ਉਹਦਾ ਪਾਣੀ ਭਰ ਕੇ ਤੇ ਛਿੜਕਾਅ ਕਰ।
ਵੀ ਕੀੜਾ ਨੁਕਸਾਨ ਨਾ ਕਰੇ। ਜੀ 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 ਜੀ। ਅੱਛਾ ਗੋਰਾ ਜੀ, ਇਹ ਤੁਸੀਂ ਐਂ ਕਹੇ ਮਤਲਬ ਵੀ ਇਹ ਸਾਰੀ ਗਿੱਲੀ ਕਰੋਗੇ ਕਿਰਾ ਇਹ?
ਹਾਂ, ਸਾਰੀ ਗਿੱਲੀ ਕਰਾਂਗੇ ਇਹਨੂੰ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ, ਚੰਗੀ ਤਰ੍ਹਾਂ ਰਲਾ ਦੇਣਾ ਇਹਨੂੰ। ਰਲਾ ਕੇ ਇਹਨੂੰ ਤੇ ਛਾਵੇਂ ਰੱਖ ਦੇਣਾ ਇਹਨੂੰ, ਉੱਤੋਂ ਢੱਕ ਕੇ ਰੱਖ ਦੇਣਾ, ਕਿਉਂਕਿ ਜਿਸ ਤਰ੍ਹਾਂ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ।
ਹਾਂ। ਆਹੋ, ਚਲੋ ਤਾਂ ਢਕਿਆ ਜਾਊਗਾ ਹਨਾ।
ਉਹ ਢੱਕ ਦਿਆਂਗੇ ਉੱਤੋਂ।
ਇਹਨੂੰ ਹੁਣ ਕੀ ਆਹ ਜਿਹੜਾ ਗੁੜ ਹੈ ਹੋਰ ਪਊਗਾ? ਆ ਤਾਂ ਸਾਰੇ ਪਾ ਦੋ ਹਨਾ।
ਬਸ ਜਿਹੜਾ ਮਾੜਾ ਮੋਟਾ ਬਚਿਆ ਇਹ ਵੀ ਪਾ ਦਿਆਂਗੇ ਸਾਰਾ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ, ਇਹ ਪਹਿਲਾਂ ਗੁੜ ਦਾ ਪਾਣੀ ਤਿਆਰ ਕੀਤਾ ਸੀ।
ਹਾਂ, ਤੇ ਵਿੱਚੇ ਮਤਲਬ ਪਹਿਲਾਂ ਘੋਲ ਲਿਆ ਸੀ, ਆਹ ਵੱਧ ਗਿਆ ਸੀ, ਇਹ ਚੱਲ ਪਾ ਦੋ ਵਿੱਚ।
ਹਾਂ, ਘੋਲ ਲਿਆ ਸੀਗਾ, ਇਹ ਵੱਧ ਗਿਆ ਥੋੜਾ ਜਿਹਾ, ਇਹ ਵਿੱਚ ਇਹ ਵੀ ਪਾ ਦਿੰਦੇ ਆ।
ਹਾਂ, ਅੱਛਾ, ਇਹਦਾ ਤਾਂ ਵਧੀਆ ਹਨਾ, ਜੇ ਕਿਸਾਨ ਆ ਕਰਨ ਲੱਗ ਜਾਣ ਤਾਂ ਤੇ ਮਤਲਬ ਯੂਰੀਆ ਡੀਏਪੀ ਦੀ ਫਿਰ ਤਾਂ ਲੋੜ ਹੀ ਨਹੀਂ ਪੈਣੀਗੀ।
ਬਿਲਕੁਲ ਬਿਲਕੁਲ।
ਵੀ ਆਪਦਾ ਖੇਤ ਆਪਦੇ ਘਰ ਵਾਸਤੇ ਹੈ ਨਾ, ਜਿੰਨਾ ਕੁ ਤਿਆਰ ਕਰ ਸਕਦੇ ਆ ਤੇ ਬਹੁਤ ਵਧੀਆ। ਜਿਵੇਂ
ਜਿਹੜਾ ਇਹ ਚੀਜ਼ ਆਪਣੀ ਸਾਰੀ ਇੱਕ ਆਪਣੇ ਖੇਤ ਦੇ ਵਿੱਚੋਂ ਤਿਆਰ ਹੋਈ ਚੀਜ਼ਾਂ ਨੇ, ਜਿਵੇਂ ਗੁੜ ਆਪਣਾ ਗੰਨਾ ਬੀਜਿਆ ਤਾਂ ਘਰ ਦੇ ਵਿੱਚੋਂ ਗੁੜ ਮਿਲ ਜੂਗਾ, ਜਿਵੇਂ ਬੇਸਣ ਆਪਣੇ ਘਰ ਦੇ ਵਿੱਚ ਛੋਲੇ ਲੱਗੇ ਆ ਖੇਤ ਦੇ ਵਿੱਚ, ਪਿਸ਼ਾਬ ਵੀ ਘਰ ਦਾ, ਗੋਬਰ ਵੀ ਘਰ ਦਾ ਸਾਰਾ ਕੁਝ ਆਪਣਾ ਘਰ ਦਾ ਹੈ।
ਪਿਸ਼ਾਬ ਵੀ। ਤੇ ਰੂੜੀ ਵੀ ਘਰ ਦੀ, ਬਾਜ਼ਾਰ ਚੋਂ ਲਿਆਉਣਾ ਹੀ ਨਹੀਂ
ਬਾਜ਼ਾਰ ਚੋਂ ਲਿਆਉਣਾ ਨਹੀਂ। ਜਿਹੜਾ ਮੁੱਖ ਮਕਸਦ ਹੈ ਖੇਤੀ ਵਿਰਾਸਤ ਮਿਸ਼ਨ ਵੱਲੋਂ ਇਹ ਇੱਕ ਮੁਹਿੰਮ ਚਲਾਈ ਗਈ ਹੈ। ਅਸੀਂ ਪਿੰਡ ਪਿੰਡ ਜਾ ਕੇ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ। ਇਸ ਤਰੀਕੇ ਨਾਲ ਆਪਦੀ ਖੇਤੀ ਨੂੰ ਜ਼ਹਿਰ ਮੁਕਤ ਕਰੋ ਤੇ ਆਹ ਚੀਜ਼ਾਂ ਬਣਾ ਕੇ ਆਪਦੇ ਖੇਤ ਦੇ ਵਿੱਚ ਪਾਓ, ਕਿਉਂਕਿ ਆਪਾਂ ਬਾਜ਼ਾਰ ਚੋਂ ਨਿਰਭਰਤਾ ਘਟਾਵਾਂਗੇ ਤਾਂ ਹੀ ਬਚ ਸਕਦੇ ਹਾਂ। ਤੇ ਆਪਾਂ ਜਿਹੜੀ ਵੀ ਆਪਣੇ ਖੇਤ ਨੂੰ ਚੀਜ਼ ਚਾਹੀਦੀ ਆ, ਉਹ ਆਪਣੇ ਘਰ ਦੇ ਵਿੱਚ ਹੀ ਤਿਆਰ ਕਰੋ।
ਇਹ ਤਾਂ ਬਹੁਤ ਵਧੀਆ ਚੀਜ਼ ਹੈ ਫਿਰ ਯਾਰ। ਨਹੀਂ, ਹੁਣ ਇਹਨੂੰ ਢੱਕ ਕੇ ਰੱਖੋਗੇ ਵੀ ਇਹਨੇ ਪਹਿਲਾਂ ਇਹਨੂੰ ਮਿਲਾਓਗੇ ਹੁਣ ਚੰਗੀ ਤਰ੍ਹਾਂ ਕਹੀ ਨਾਲ?
ਕਰਾਂਗੇ ਇਹਨੂੰ, ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ।
ਬਲਕਰਨ ਸਿੰਘ ਜੀ ਵਾਢ ਦੇ ਰਹੇ ਹੈ। ਠੀਕ ਹੈ ਬਲਕਰਨ ਜੀ, ਵਧੀਆ। ਚਲੋ ਵੀ ਮਤਲਬ ਵੀ ਪਾਣੀ ਹੋਰ ਪਾ ਦੋਗੇ ਵੀ ਕੇਰਾਂ ਗਿੱਲੀ ਕਰੋਗੇ?
ਗਿੱਲੀ ਕਰਾਂਗੇ ਵੀ ਜੇ ਥੋੜਾ ਜਿਹਾ।
ਨਹੀਂ, ਜੇ ਮਤਲਬ ਵੀ 40 ਦਿਨ ਰੱਖਣੀ ਹੈ ਤੇ 40 ਦਿਨਾਂ 'ਚ ਜੇ ਇਹਨੂੰ ਗਿੱਲੀ ਨਾ ਕੀਤਾ ਤਾਂ ਜੀਵਾਣੂ ਤਾਂ ਮਰ ਜਾਣਗੇ।
ਨਹੀਂ, ਇਹਦੇ ਉੱਤੇ ਥੋੜਾ ਥੋੜਾ ਕਰਕੇ ਨਾ ਅਸੀਂ ਜਿਵੇਂ ਪਾਣੀ ਛਿੜਕਦੇ ਰਵਾਂਗੇ, ਜਿਵੇਂ ਥੋੜਾ ਜਿਹਾ ਗੋਬਰ ਵੀ ਲੈ ਕੇ, ਤਾਜ਼ਾ ਗੋਬਰ ਜਾਂ ਥੋੜਾ ਜਿਹਾ ਆਪਾਂ ਆਹ ਪਿਸ਼ਾਬ ਜਾਂ ਆਪਾਂ ਗੁੜ ਦਾ ਪਾਣੀ ਲੈ ਕੇ ਵੀ ਉੱਤੇ ਛਿੜਕਦੇ ਰਵਾਂਗੇ ਇਹਦੇ, ਨਮੀ ਬਣੀ ਰਵੇ ਇਹਦੇ ਵਿੱਚ।
ਪਾਣੀ, ਪਿਸ਼ਾਬ, ਤਾਂ ਕਿ ਇਹਦੇ 'ਚ ਨਮੀ ਬਣੀ ਤੇ ਜਿਹੜਾ ਇਹ ਇੱਕ ਛਾਂ ਰਵੇ,
ਇੱਕ ਛਾਂ ਰਵੇ, ਉੱਤੋਂ ਢੱਕ ਕੇ ਰੱਖਣਾ ਇਹਨੂੰ।
ਤੇ ਬੈਕਟੀਰੀਆ ਜਿਹੜਾ ਉਹ ਚੰਗਾ ਕੰਮ ਕਰੇ।
ਚੰਗੀ ਤਰ੍ਹਾਂ ਕੰਮ ਕਰੇ।
40 ਦਿਨਾਂ 'ਚ ਤੁਸੀਂ ਕਹਿੰਦੇ ਵਧੀਆ ਬਣ ਜਾਂਦਾ?
ਵਧੀਆ ਬਣ ਜਾਊਗਾ।
ਮਤਲਬ ਵੀ
ਜੇ ਤੁਸੀਂ ਜਲਦੀ ਵਰਤਣੀ ਹੈ ਤਾਂ ਇਹਨੂੰ 3-4 ਦਿਨਾਂ ਬਾਅਦ ਵੀ ਵਰਤ ਵਿੱਚ ਆਪੇ ਬਣੀ ਜਾਊਗਾ।
ਉਹ ਖੇਤ 'ਚ ਬਣੀ ਜਾਊਗਾ।
ਤੇ ਅਸੀਂ ਤਾਂ ਇਹੀ ਕਹਿੰਦੇ ਵੀ ਹੋ ਸਕਦਾ ਜਿਵੇਂ ਅਗਲੀ ਫਸਲ ਦੀ ਹੁਣ ਤਿਆਰੀ ਕਰਨੀ, ਜਿਵੇਂ ਅੱਗੇ ਕਣਕ ਦੀ ਬਿਜਾਈ ਆਊਗੀ, ਤਾਂ ਉਹ ਚੀਜ਼ ਨੂੰ ਅੱਜ ਤੋਂ ਹੀ ਉਹ ਤਿਆਰ ਕਰਕੇ ਰੱਖ ਲਈਏ ਆਪਾਂ। ਅੱਛਾ। ਕਿ ਜਦੋਂ ਵੀ ਇਹ ਚੀਜ਼ ਨੂੰ ਵਰਤਣੀ, ਚੁੱਪ ਕਰਕੇ ਆਪਦੇ ਵਰਤ ਸਕਦੇ ਆ ਜਾਂ ਆਪਦੇ ਘਰੇ ਬਣੀ ਹੋਊਗੀ।
ਦੋਸਤੋ, ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਸੀ ਵੀ ਜਿਹੜਾ ਘਣ ਜੀਵ ਅੰਮ੍ਰਿਤ ਕਿਵੇਂ ਬਣਦਾ, ਗੋਰਾ ਸਿੰਘ ਜੀ ਨੇ ਵਧੀਆ ਦੱਸਿਆ ਵੀ ਖੇਤੀ ਵਿਰਾਸਤ ਮਿਸ਼ਨ ਜਿਹੜਾ ਜੀਵ ਅੰਮ੍ਰਿਤ, ਘਣ ਜੀਵ ਅੰਮ੍ਰਿਤ ਦਾ ਅਭਿਆਨ ਚਲਾਇਆ ਵੀ ਹਰ ਕਿਸਾਨ ਦੇ ਖੇਤ ਬਣੇ ਇਹ ਯੂਰੀਆ DAP ਤੋਂ ਖਹਿੜਾ ਛੁੱਟੇ। ਤਾਂ ਇਹ ਤੋਂ ਤੁਸੀਂ ਵੇਖ ਹੀ ਲਿਆ ਹੋਣਾ ਵੀ ਕਿਵੇਂ ਬਣਦਾ। ਜੇ ਕਿਸੇ ਨੇ ਫਿਰ ਵੀ ਬਣਾਉਣਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਠੀਕ ਹੈ, 70871 07170 ਤੇ ਜਾਂ ਪਿੱਛੇ 69 ਲੱਗ ਜਾਂਦਾ ਵੀ ਇਹ ਗੋਰਾ ਜੀ ਦਾ ਨੰਬਰ ਹੈ, 70 ਵਾਲਾ ਮੇਰਾ ਨੰਬਰ ਹੈ, ਤਾਂ ਤੁਸੀਂ ਇਹ ਤੇ ਸੰਪਰਕ ਕਰ ਸਕਦੇ ਹੋ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਕਿਸਾਨ ਵੀਰਾਂ ਤੱਕ ਜਿਹੜੇ ਖੇਤੀ ਕਰਦੇ ਆ ਜਾਂ ਜਿਹੜੇ ਥੋੜਾ ਬਹੁਤਾ ਕਰਦੇ ਆ, ਉਹਨਾਂ ਤੱਕ ਇਹ ਪਹੁੰਚ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਅਸੀਂ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ ਦੇ ਕਿਸਾਨ ਮੋਹਨ ਸਿੰਘ ਜੀ ਦੇ ਖੇਤ, ਇਹਨਾਂ ਦੇ ਬੇਟੇ ਜਸਵਿੰਦਰ ਸਿੰਘ ਜੀ ਵੀ ਮਤਲਬ ਵੀ ਇਸ ਵਿੱਚ ਬੜੀ ਸਾਡੀ ਸਹਾਇਤਾ ਕਰ ਰਹੇ ਹੈਗੇ ਆ। ਤਾਂ ਇਸੇ ਤਰ੍ਹਾਂ ਸਾਰੇ ਕਿਸਾਨਾਂ ਦੇ ਅਸੀਂ ਖੇਤਾਂ ਵਿੱਚ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ, ਸ਼ੁਕਰੀਆ।